ਉਹ ਆ ਯਾਰ ਜਿਹੜਾ ਪੰਨੂ ਪੰਨੂ ਆ, ਇਹ ਕੀ ਇਹਦਾ ਨਾ 6 ਕੁ ਮਹੀਨੇ ਕੋਈ ਨਾ ਕੋਈ ਗੰਦ ਪਾਉਂਦਾ ਆ ਇਹ, ਠੀਕ ਆ। ਇਹਨੂੰ ਦੇਖ ਬਾਈ, ਤੇਰੀ ਧੌਣ 'ਚ ਖੂਨ ਆ ਨਾ, ਸਿੱਧਾ ਟੱਕਰ। ਤੂੰ ਆ 6 ਕੁ ਮਹੀਨੇ ਗੰਦ ਪਾ ਛੱਡਦਾ ਆ, ਠੀਕ ਆ। ਬਿੰਦਰ ਮੇਰਾ ਨਾਂ ਆ, ਨਵੇਂ ਸ਼ਹਿਰ ਮੈਂ ਰਹਿੰਦਾ, 98144 42326 ਮੇਰਾ ਨੰਬਰ ਆ।
ਪੰਨੂ ਵਰਗੇ ਸ਼ਰਾਰਤੀ ਅਨਸਰ ਭਾਰਤ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਐਦਾਂ ਦੇ ਸ਼ਰਾਰਤੀ ਅਨਸਰਾਂ ਤੋਂ ਬਚਣਾ ਚਾਹੀਦਾ ਵਾ।
ਅੱਜ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਤੇ ਡਾਕਟਰ ਅੰਬੇਡਕਰ ਸੁਭਾਵਨਾ ਭਗਵਾਨ ਵਾਲਮੀਕ ਜੀ ਸਭਾ ਤੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ, ਜੋ ਕਿ ਅੱਜ ਤੋਂ ਲਗਭਗ 3 ਦਿਨ ਪਹਿਲਾਂ ਫਿਲੌਰ ਦੇ ਤਹਿਸੀਲ ਫਿਲੌਰ ਦੇ ਪਿੰਡ ਦੇ ਨੰਗਲਾਂ ਦੇ ਵਿੱਚ ਬਾਬਾ ਸਾਹਿਬ ਜੀ ਦਾ ਸਟੈਚੂ ਲੱਗਿਆ ਹੋਇਆ ਆ ਔਰ ਉਹਦੇ ਸਟੈਚੂ ਤੇ ਗਲਤ ਸ਼ਬਦ ਲਿਖੇ ਆ, ਖਾਲਿਸਤਾਨ ਲਿਖਿਆ ਆ। ਔਰ ਦੂਜੇ ਨੰਬਰ ਤੇ ਪੰਨੂ ਜਿਹੜਾ ਖਾਲਿਸਤਾਨੀ ਪੱਖੀ ਆ, ਉਹਨੇ ਵੀਡੀਓ ਵਾਇਰਲ ਕਰਕੇ ਕਹੀ ਆ ਵੀ 14 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਿਹੜੇ ਸਟੈਚੂ ਆ ਤੋੜ ਦਿਓ। ਮੈਂ ਬੇਨਤੀ ਕਰਦਾ ਆ ਪ੍ਰਸ਼ਾਸਨ ਨੂੰ ਔਰ ਸੈਂਟਰ ਸਰਕਾਰ ਨੂੰ, ਪੰਜਾਬ ਗੌਰਮੈਂਟ ਨੂੰ ਔਰ ਸਿੱਖ ਨੁਮਾਇੰਦਿਆਂ ਨੂੰ, ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਇੱਦਾਂ ਦਾ ਜਿਹੜਾ ਵਿਅਕਤੀ ਆ ਜਿਹੜਾ ਸਾਡੇ ਵਿੱਚ ਪਾੜ ਪਾਉਂਦਾ ਆ, ਉਹਨੂੰ ਸਾਨੂੰ ਇਕੱਠੇ ਹੋ ਕੇ ਉੱਤੇ ਪਰਚਾ ਦਰਜ ਕਰਾਉਣਾ ਚਾਹੀਦਾ ਆ, ਉੱਤੇ ਧਾਰਾ ਲਵਾਉਣੀ ਚਾਹੀਦੀ ਆ, ਤਾਂ ਕਿ ਇੱਦਾਂ ਦਾ ਜਿਹੜਾ ਵਿਅਕਤੀ ਆ ਮੁੜ ਕੇ ਇੱਦਾਂ ਦੀ ਸ਼ਰਾਰਤ ਨਾ ਕਰ ਸਕੇ। ਅੱਜ ਦਾ ਸਾਡਾ ਇਹੀ ਪ੍ਰੋਗਰਾਮ ਆ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਆ ਵੀ ਉੱਤੇ ਦੇਸ਼ ਦਰੋਹੀ ਦਾ ਜਿਹੜਾ ਦੰਗਾ ਫਸਾਦ ਦਾ ਜਿਹੜਾ ਇੱਦਾਂ ਦਾ ਮੈਸੇਜ ਫੈਲਾਉਂਦਾ ਆ, ਉਹਨੂੰ ਫੜ ਕੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਭਾਰਤ ਜੋ ਕਿ ਪਿਛਲੇ ਦਿਨੀ ਪੰਨੂ ਨੇ ਫਿਲੌਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 14 ਅਪ੍ਰੈਲ ਤੋਂ ਪਹਿਲਾਂ ਜਿੰਨੇ ਵੀ ਪੰਜਾਬ 'ਚ ਸਟੈਚੂ ਲੱਗੇ ਆ, ਉਹ ਤੋੜਨ ਦੀ ਗੱਲ ਕੀਤੀ ਆ। ਬੜੀ ਹੀ ਮਾੜੀ ਔਰ ਨਿੰਦਣਯੋਗ ਆ। ਪੰਨੂ ਵਰਗੇ ਸ਼ਰਾਰਤੀ ਅਨਸਰ ਭਾਰਤ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਐਦਾਂ ਦੇ ਸ਼ਰਾਰਤੀ ਅਨਸਰਾਂ ਤੋਂ ਬਚਣਾ ਚਾਹੀਦਾ ਵਾ। ਤਾਂ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਵਾਂ, ਐਦਾਂ ਦੇ ਸ਼ਰਾਰਤੀ ਅਨਸਰ ਨੂੰ ਫੜ ਕੇ ਪੰਜਾਬ ਦੇ ਵਿੱਚ ਲਿਆ ਕੇ ਐਦਾਂ ਦੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜੋ ਕਿ ਪੰਜਾਬ ਔਰ ਭਾਰਤ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। ਉਹ ਆ ਯਾਰ ਜਿਹੜਾ ਪੰਨੂ ਪੰਨੂ ਆ, ਇਹ ਕੀ ਇਹਦਾ ਨਾ 6 ਕੁ ਮਹੀਨੇ ਕੋਈ ਨਾ ਕੋਈ ਗੰਦ ਪਾਉਂਦਾ ਆ ਇਹ, ਠੀਕ ਆ। ਇਹਨੂੰ ਦੇਖ ਬਾਈ, ਤੇਰੀ ਧੌਣ 'ਚ ਖੂਨ ਆ ਨਾ, ਸਿੱਧਾ ਟੱਕਰ। ਤੂੰ ਆ 6 ਕੁ ਮਹੀਨੇ ਗੰਦ ਪਾ ਛੱਡਦਾ ਆ, ਠੀਕ ਆ। ਬਿੰਦਰ ਮੇਰਾ ਨਾਂ ਆ, ਨਵੇਂ ਸ਼ਹਿਰ ਮੈਂ ਰਹਿੰਦਾ, 98144 42326 ਮੇਰਾ ਨੰਬਰ ਆ, ਠੀਕ ਆ। ਉਹੀ ਗੰਦ ਪਾਈ ਜਾਂਦਾ, ਇੱਥੇ ਬੈਠਾ, ਤੇਰੀ ਧੌਣ 'ਚ ਖੂਨ ਆ, ਖੜਿਆ ਦੇ ਸਟੈਚੂ ਦੇ ਕੋਲ, ਠੀਕ ਆ। ਭੇਜ ਜਾਂ ਤੂੰ ਆ ਜਾ, ਗੰਦ ਪਾਇਆ ਤੂੰ ਕੁੜੀ ਮਿਲ ਖਾਂ।
ਇੰਨਾ ਕੁਝ ਕਹਿੰਦਾ ਹੋਇਆ। ਦੇਖੋ ਇਹ ਗੰਦ, ਇਹ ਗੰਦੀਆਂ ਆਂਡੇ ਆ, ਗੰਦੀਆਂ ਲੋਕ ਆ ਇਹ, ਇਹਨਾਂ ਦੀਆਂ ਗੱਲਾਂ ਮਗਰ ਪਹਿਲੀ ਗੱਲ ਆਪਾਂ ਨੂੰ ਲੱਗਣਾ ਨਹੀਂ ਚਾਹੀਦਾ, ਠੀਕ ਹੈ ਨਾ? ਪਰ ਇਹ ਮਜਬੂਰ ਕਰਦੇ ਲੋਕ ਸਾਨੂੰ ਇਹ, ਠੀਕ ਆ? ਬਾਕੀ ਕੋਈ ਗੱਲ ਨਹੀਂ ਪੁੰਨੂ ਸਿਆ, ਟੱਕਰ ਲਈ ਜਿੱਥੇ ਮਰਜ਼ੀ, ਨੰਬਰ ਵੀ ਦੇ ਦਿੱਤਾ ਆਪਣਾ, ਨਾਂ ਵੀ ਤੈਨੂੰ ਆਪਣਾ ਦੱਸ ਦਿੱਤਾ ਆ। ਠੀਕ ਹੈ ਜੀ।
ਜੈ ਭੀਮ, ਜੈ ਭਾਰਤ। 30 ਮਾਰਚ ਜੋ ਫਿਲੌਰ ਦੇ ਏਰੀਏ ਨੰਗਲ ਪਿੰਡ ਵਿੱਚ ਘਟਨਾ ਹੋਈ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਇਹਦੀ ਨਿੰਦਿਆ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਸ਼ਰਾਰਤੀ ਅਨਸਰ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨੂੰ ਜੇਲ੍ਹ 'ਚ ਡੱਕਿਆ ਜਾਵੇ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ। ਸਭ ਨੂੰ ਪਤਾ ਹੀ ਹੈ ਕਿ ਜੋ ਨੰਗਲ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਉੱਪਰ ਗਲਤ ਅਨਸਰਾਂ ਵੱਲੋਂ ਸ਼ਬਦਾਵਲੀ ਲਿਖੀ ਗਈ ਹੈ, ਅਸੀਂ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ, ਗੁਰੂ ਰਵਿਦਾਸ ਨੌਜਵਾਨ ਸਭਾ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀ nawanshahr ਅਤੇ ਵਾਲਮੀਕੀ ਪ੍ਰਬੰਧਕ ਕਮੇਟੀ nawanshahr ਇਸ ਗੱਲ ਦੀ ਸਖਤ ਨਿੰਦਿਆ ਕਰਦੇ ਹਾਂ ਔਰ ਪਬਲਿਕ ਨੂੰ ਇਹਨਾਂ ਗਲਤ ਅਨਸਰਾਂ ਤੋਂ ਬਚਣ ਦੀ ਅਪੀਲ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ ਜਲਦੀ ਉਹ ਨੱਥ ਪਾਈ ਜਾਵੇ ਤਾਂ ਕਿ ਸਾਡਾ ਭਾਈਚਾਰਕ ਸਾਂਝ ਖਰਾਬ ਨਾ ਹੋਵੇ। Thank you.